ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਸਾਹਿਬ ਸਿੰਘ ਪਾਜੀ ਪਾਪ ਸਿੰਘ ਜੀ ਇੱਕ ਐਕਸੀਡੈਂਟ ਹੋਇਆ ਜਿਹੜਾ ਹਰੀਕੇ ਪਿੱਕੀਵੜ ਮਾਰਗ ਤੇ ਕਿਉਂ ਲੱਗਦੇ ਤੇ ਕਿੰਨੇ ਕੁ ਡੈਥ ਹੋਈ ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ ਜਿੰਨਾ ਚੋਂ ਤਿੰਨ ਜੀਆਂ ਦੀ ਤੇ ਦੋਵਾਂ ਜੀ ਦੇ ਤੇ ਮੌਕੇ ਤੇ ਡੈਥ ਹੋ ਗਈ ਤੇ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਤਰਨਤਨ ਹਸਪੀਟਲ ਲੈ ਕੇ ਗਏ ਸੀ ਉੱਥੇ ਜਾ ਕੇ ਡੈੱਥ ਹੋ ਗਈ ਨਿਸ਼ਾਨ ਸਿੰਘ ਉਤਰ ਬਖਸ਼ੀ ਸਿੰਘ ਤੇ ਉਹਨਾਂ ਦੀ ਘਰ ਦੀ ਸੀ ਇੱਥੇ ਮੌਕੇ ਤੇ ਡੈੱਥ ਹੋ ਗਈ ਸੀ ਜੀ ਉਹਨਾਂ ਦਾ ਬੇਟਾ ਨਵਦੀਪ ਸਿੰਘ ਜਿਹਦਾ ਉਹਦੀ ਤਰਨਤਨ ਜਾ ਕੇ ਉੱਥੇ ਡੈੱਥ ਹੋ ਗਈ ਤੇ ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਂ ਨਿਸ਼ਾਨ ਸਿੰਘ ਦੇ ਉਹ ਤੇ ਚਲੋ ਸਾਡਾ ਆਪਣੇ ਕਿਸਮਤ ਉਹਦੀ ਇਹਨਾਂ ਦੀ ਵਤੀ ਸੀ ਉਹਦੀ ਇਹਦੇ ਥੋੜੀਆਂ ਸੱਤਾਂ ਲੱਗੀਆਂ ਆ ਤੇ ਉਹਦੇ ਤੇ ਜਾਨ ਬਚ ਗਈ ਕਿੱਥੋਂ ਆ ਰਹੇ ਫਿਰ ਕਿੱਥੇ ਜਾ ਰਹੇ ਸੀ ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲੇ ਸਾਡੇ ਪਿੰਡੇ ਤੋਂ ਹੋਰ 7 ਕਿਲੋਮੀਟਰ ਦੂਰ ਹੈਗਾ ਸੀ ਟੱਕਰਪੁਰਾ ਪਿੰਡ ਉੱਥੇ ਆ ਉੱਥੇ ਪਹੁੰਚ ਰਹੇ ਸੀ ਕਹਿੰਦੇ ਬੇਟਰੇ ਵੀ ਜ ਆਇਆ ਜੀ ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਕਿੱਥੇ ਜੀ ਜੀ ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀ ਆ ਸਤੰਬਰ ਦੇ ਮਹੀਨੇ ਦੇ ਵਿੱਚ ਬੇਟੇ ਦਾ ਇੰਟੈਕਸੀ ਜਿਹੜਾ ਮੰਨ ਲਓ ਆਇਥੇ ਕੋਨੇ ਜੁਲਾਈ ਦੇ ਵਿੱਚ ਤੋਂ ਚੱਲ ਜਾਣਾ ਸੀ ਵੈਸੇ ਹੀ ਤੇ ਉੱਥੇ ਚੜ ਕੇ ਹੀ ਫਿਰ ਜਿਹੜਾ ਜਾਂਦੀ ਬਣਾ ਦਾ ਰਿਸ਼ਤਾਰਿਆਂ ਨੂੰ ਮਿਲਣ ਗਿਆ ਤੇ ਵਾਪਸ ਆ ਰਿਹਾ ਸੀ ਐਕਸੀਡੈਂਟ ਕਿਵੇਂ ਹੋਇਆ ਪਤਾ ਲੱਗਾ ਕੁਝ ਇਹ ਐਕਸੀਡੈਂਟ ਉਹ ਜੀ ਟਰਾਲੇ ਦੇ ਨਾਲ ਜਿਹਨੂੰ ਜਿੱਦਾਂ ਘੋੜਾ ਕਹਿ ਦਿੰਦੇ ਆ ਉਹਦੀ ਸਾਈਡ ਵਜੀ ਆ ਤੇ ਜਿੱਦਾਂ ਸਾਈਡ ਤੋਂ ਟਹਿਰਾ ਤੋਂ ਲੱਗ ਕੇ ਤੇ ਜਿਹੜਾ ਉਹ ਥੱਲੇ ਹੀ ਜਿੱਦਾਂ ਮਤਲਬ ਵੀ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਉਸ ਕਰਕੇ ਜਿਹੜੇ ਤਾਂ ਹੀ ਜਿਹੜੇ ਜਿੱਦਾਂ ਮੰਨ ਲਓ ਛਾਤੇ ਹੀ ਗੱਡੀ ਦੀ ਦੇ ਸਾਥੀ ਹੀ ਟੁੱਟਣੀ ਟੁੱਟ ਗਈ ਜਿੱਥੇ